ਗੁਰੂ ਕੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆਪ ਜੀ ਦੇ ਸਨਮੁਖ ਕਰਨ ਲਈ ਮੈਂ ਹਾਜ਼ਰ ਹੋਇਆ। ਦੇਖੋ, ਸਤਿਗੁਰਾਂ ਨੇ 239 ਸਾਲ ਦਾ ਸਮਾਂ ਲਾ ਕੇ ਜੋ ਜੀਵਨ ਜਾਂਚ ਸਾਨੂੰ ਦਿੱਤੀ ਹੈ ਨਾ, ਸੱਚ ਜਾਣਿਓ ਉਸ ਜੀਵਨ ਜਾਂਚ ਤੋਂ ਅਸੀਂ ਥਿੜ ਗਏ ਹਾਂ। ਮੇਰਾ ਭਾਵ ਸਮਝਿਓ ਕਿ ਅਸੀਂ ਗੁਰੂ ਵੱਲੋਂ ਦਿੱਤੀ ਹੋਈ ਸਿੱਖਿਆ ਤੋਂ ਕਿਨਾਰਾ ਕਰਕੇ ਨਾ ਅਸੀਂ ਆਪਣੀ ਮਨਮਰਜ਼ੀ ਸ਼ੁਰੂ ਕਰ ਦਿੱਤੀ ਹੈ। ਜਿਉਣਾ ਸਿੱਖ ਨੇ ਗੁਰੂ ਦੀ ਮਰਜ਼ੀ ਨਾਲ ਸੀਗਾ, ਪਰ ਅੱਜ ਹਾਲਾਤ ਇਹ ਹੋ ਗਏ ਨੇ ਕਿ ਮੇਰੀ ਸੁਣੋ ਜੋ ਮੈਂ ਕਹਿੰਦਾ। ਪਿਛਲੇ ਦਿਨਾਂ ਦੇ ਦੌਰਾਨ ਇੱਕ ਬੱਚੀ ਵੱਲੋਂ, ਮੇਰੀ ਬੇਨਤੀ ਹੱਥ ਜੋੜ ਕੇ ਸੁਣਿਓ, ਅਸੀਂ ਫਿਰ ਵੀ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਕਿਉਂਕਿ ਸਤਿਗੁਰਾਂ ਦਾ ਹੁਕਮ ਹੈ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਅਸੀਂ ਸਾਰੇ ਭੁੱਲਣਹਾਰ ਹਾਂ। ਉਸ ਬੱਚੀ ਵੱਲੋਂ ਕੀਰਤਨ ਬਹੁਤ ਸਾਲਾਂ ਤੋਂ ਕੀਤਾ ਜਾ ਰਿਹਾ, ਪਰ ਉਸ ਦੌਰਾਨ ਕੁਝ ਐਸੀਆਂ ਉਹਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਜਿਹਦੇ ਨਾਲ ਹਰ ਸਿੱਖ ਦਾ ਜਿਹੜਾ ਹਿਰਦਾ ਉਹ ਜ਼ਰੂਰ ਉਹਨੂੰ ਠੇਸ ਪਹੁੰਚੀ ਹੈ। ਪਹੁੰਚਣੀ ਵੀ ਜ਼ਰੂਰੀ ਹੈ, ਕਿਉਂਕਿ ਜੇ ਗੁਰੂ ਕੇ ਸਿੱਖੋ ਸਿੱਖ ਦਾ ਜੀਵਨ ਬਾਣੀ ਅਨੁਸਾਰ ਨਹੀਂ ਹੈ ਤੇ ਉਹਦਾ ਜਿਹੜਾ ਸੁਨੇਹਾ ਉਹ ਗਲਤ ਹੀ ਜਾਏਗਾ। ਉਸ ਬੱਚੀ ਨੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਉਹ ਤੁਸੀਂ ਪੂਰੇ ਸੋਸ਼ਲ ਮੀਡੀਆ ਤੇ ਦੇਖ ਲਈਆਂ ਨੇ। ਮੈਂ ਉਸ ਬੱਚੀ ਦੇ ਹੱਥ ਜੋੜ ਕੇ ਮੈਂ ਬੇਨਤੀ ਕਰਾਂਗਾ, ਮੇਰੀ ਧੀਏ, ਸਿੱਖੀ ਦਾ ਮਾਰਗ ਜੀਵਨ ਜਾਂਚ ਹੈ। ਸਤਿਗੁਰਾਂ ਨੇ ਬਾਣੀ ਵਿੱਚ ਜਿਹੜਾ ਸਾਨੂੰ ਢੰਗ ਤਰੀਕਾ ਸਿਖਾਇਆ ਨਾ, ਉਹਦੀ ਮੈਂ ਇੱਕ ਪੰਕਤੀ ਜ਼ਰੂਰ ਸਨਮੁਖ ਰੱਖਾਂਗਾ। ਭਈਅੜੇ ਸੋਹ ਸੇਵ ਤੂੰ। ਸਾਡੇ ਸਾਰਿਆਂ ਦਾ ਜੀਵ ਇਸਤਰੀਆਂ ਦਾ ਆ ਪੇਕੇ ਘਰ ਆ, ਤੇ ਸਾਹਿਬ ਨੇ ਜਿਹੜਾ ਇਸ਼ਾਰਾ ਕੀਤਾ ਹੈ, ਦੇਖੋ ਇੱਕ ਮੈਂ ਬੇਨਤੀ ਹੋਰ ਕਰਾਂਗਾ ਕਿ ਪੇਕੇ ਘਰ ਦੇ ਵਿੱਚ ਲਾਡ ਪਿਆਰ ਚੱਲ ਜਾਂਦਾ ਹੈ, ਕੋਈ ਸ਼ੱਕ ਨਹੀਂ ਹੈ, ਪਰ ਸਹੁਰਿਆਂ ਦੇ ਘਰ ਗੁਣਾਂ ਦੀ ਕਦਰ ਪੈਂਦੀ ਹੈ। ਆ ਸਾਡਾ ਸਾਰਿਆਂ ਦਾ ਸੰਸਾਰ ਜਿਹੜਾ ਇੱਕ ਪੇਕਾ ਘਰ ਹੈ, ਤੇ ਜਦੋਂ ਅਸੀਂ ਜਾਣਾ ਨਾ ਇੱਥੋਂ, ਤਾਂ ਹੀ ਤੇ ਸਤਿਗੁਰੂ ਨੇ ਕਿਹਾ ਸੀ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹਨੇ ਸੱਚ ਦੇ ਮਾਰਗ ਨੂੰ ਅਪਣਾ ਲਿਆ ਨਾ, ਲੋਕ ਇੱਥੇ ਵੀ ਉਹਦੀ ਸਿਫਤ ਕਰਦੇ ਨੇ, ਤੇ ਜਦੋਂ ਇਸ ਸੰਸਾਰ ਤੋਂ ਚਲਾ ਜਾਂਦਾ ਫਿਰ ਵੀ ਉਹਦੀ ਚੰਗੇ ਨਾਂ ਨਾਲ ਉਹਨੂੰ ਚੇਤੇ ਕਰਦੇ ਨੇ। ਤੇ ਮੈਂ ਜਿਹੜੀ ਬੇਨਤੀ ਕਰਕੇ ਸਮਾਪਤੀ ਕਰਨ ਵੱਲ ਵੱਧ ਰਿਹਾ, ਬਹੁਤੀਆਂ ਗੱਲਾਂ ਨਹੀਂ ਮੈਂ ਕਰਾਂਗਾ, ਕਿਉਂਕਿ ਬਹੁਤ ਸਾਰੇ ਸਾਡੇ ਵੀਰਾਂ ਨੇ, ਭੈਣਾਂ ਨੇ ਕੁਝ ਐਸੀਆਂ ਗੱਲਾਂ ਵੀ ਉਹਦੇ ਪਰਥਾਏ ਆਖੀਆਂ ਨੇ। ਦੇਖੋ, ਸਮਝਾਉਣ ਦਾ ਇੱਕ ਢੰਗ ਤਰੀਕਾ ਹੁੰਦਾ।
ਜੋ ਸਤਿਗੁਰਾਂ ਨੇ ਸਾਨੂੰ ਥਾਂ ਥਾਂ ਤੇ ਜਾ ਕੇ ਉਹਨਾਂ ਲੋਕਾਂ ਦੇ ਨਾਲ ਵੀ ਵਾਹ ਵਾਸਤਾ ਜਿਹੜੇ ਰਸਤੇ ਖੁੰਝ ਚੁੱਕੇ ਸਨ, ਜੀਵਨ ਦੀ ਕੁਰਾਹੇ ਪੈ ਚੁੱਕੇ ਸਨ, ਬਹੁਤ ਕੁਕਰਮੀ ਬਣ ਚੁੱਕੇ ਸਨ, ਸਾਹਿਬ ਨੇ ਉਹਨਾਂ ਨੂੰ ਬੜੇ ਢੰਗ ਤਰੀਕੇ ਨਾਲ, ਪਿਆਰ ਨਾਲ ਸਮਝਾਇਆ। ਤੇ ਸਾਹਿਬ ਕਹਿ ਰਹੇ ਨੇ, ਭਈਅੜੇ ਸੋਹ ਸੇਵ ਤੂੰ, ਸਹੁਰੜੇ ਸੁਖ ਵਸ, ਤਾਂ ਸੁਖੀ ਵਸ ਸਕੇਂਗੀ। ਗੁਰ ਮਿਲ ਕਿਵੇਂ? ਗੁਰ ਮਿਲ ਚੱਜ ਆਚਾਰ ਸਿੱਖ। ਜੇ ਗੁਰੂ ਨੂੰ ਮਿਲ ਕੇ ਜੀਵਨ ਦਾ ਚੰਗਾ ਆਚਰਣ ਬਣਾ ਲਵੇਂਗੀ, ਚੱਜ ਸਿੱਖ ਲਵੇਂਗੀ। ਇਹ ਜੀਵ ਇਸਤਰੀ ਨੂੰ ਕਿਹਾ ਗਿਆ, ਅਸੀਂ ਸਾਰੇ ਵਿੱਚ ਆ ਜਾਂਦੇ ਹਾਂ। ਗੁਰ ਮਿਲ ਚੱਜ ਆਚਾਰ ਸਿੱਖ, ਕੀ ਹੋਏਗਾ? ਤੁਧ ਕਦੇ ਨਾ ਲੱਗੇ ਦੁੱਖ। ਫਿਰ ਆਹ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਨਾ, ਇਹ ਨਹੀਂ ਮਿਲਣਗੀਆਂ, ਇਹ ਤਾਅਨੇ ਨਹੀਂ ਮਿਲਣਗੇ। ਜੇ ਗੁਰੂ ਦੇ ਦੱਸੇ ਹੋਏ ਹੁਕਮ ਅਨੁਸਾਰ ਉਹ ਚੱਜ, ਉਹ ਆਚਾਰ ਅਸੀਂ ਸਿੱਖ ਲਵਾਂਗੇ ਨਾ ਜੀਵਨ ਦਾ, ਫਿਰ ਆਹ ਕੁਝ ਨਹੀਂ ਜੇ ਵਾਪਰਦਾ। ਪਹਿਲੋਂ ਦੇ ਦੇ ਚਿੱਤੀਏ ਤਾਂ ਕਾਇਥ ਮਿਲੇ ਸਜਾਏ। ਜੇ ਪਹਿਲਾਂ ਸਾਨੂੰ ਸੂਝ ਹੋਵੇ ਕਿ ਗੁਰੂ ਦੀ ਮੱਤ ਅਨੁਸਾਰ ਜੇ ਚੰਗਾ ਜੀਵਨ ਅਸੀਂ ਜਿਉਣਾ, ਉਹ ਭਲਿਓ ਜੇ ਆਹੀ ਕੁਝ ਕਰਨਾ ਹੈ ਤੇ ਫਿਰ ਫਰਕ ਹੀ ਰਹਿ ਗਿਆ, ਫਿਰ ਚੰਗੇ ਤੇ ਮਾੜੇ ਵਿੱਚ ਫਰਕ ਹੀ ਰਹਿ ਗਿਆ। ਕਿਉਂਕਿ ਲੋਕ ਦੇਖਦੇ ਨੇ, ਬਿੱਲੀ ਜਿਹੜੀ ਹੈ, ਜੇ ਕਬੂਤਰ ਨੇ ਅੱਖਾਂ ਬੰਦ ਕਰ ਲਈਆਂ ਪਰ ਬਿੱਲੀ ਨੇ ਨਹੀਂ ਕੀਤੀਆਂ। ਬਿੱਲੀ ਇੱਕ ਸਮਾਜ ਦਾ ਰੂਪ ਹੈ। ਤੇ ਸਤਿਗੁਰਾਂ ਨੇ ਸਾਨੂੰ ਚੰਗਾ ਜੀਵਨ ਜਿਉਣ ਦਾ ਜਾਚ ਢੰਗ ਜਿਹੜੀ ਉਹ ਗੁਰਬਾਣੀ ਦੁਆਰਾ ਸਿਖਾਈ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਆਹ ਵਾ, ਇਹ ਰਸਤਾ ਵਾ, ਬੜੀ ਤਿਲਕਣਬਾਜ਼ੀ ਹੈ। ਤੇ ਮੇਰੀਏ ਬੱਚੀਏ, ਹੋਰ ਵੀ ਮੈਂ ਆਪਣੇ ਭੈਣਾਂ, ਵੀਰਾਂ, ਗ੍ਰੰਥੀ, ਰਾਗੀ, ਢਾਡੀ ਪ੍ਰਚਾਰਕਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਭਲਿਓ, ਆਪਣਾ ਆਪ ਪਹਿਲਾਂ ਸੋਧ ਲਈਏ। ਜੇ ਅਸੀਂ ਸਟੇਜਾਂ ਤੇ ਚੜ੍ਹ ਕੇ ਗਾਇਨ ਕਰਨਾ ਜਾਂ ਵੱਡੇ ਵੱਡੇ ਪ੍ਰਚਾਰ ਕਰਨੇ ਆ ਨਾ, ਤਿਲਕਣਬਾਜ਼ੀ ਬੜੀ ਹੈ, ਮੈਂ ਦਾਅਵਾ ਨਹੀਂ ਕਰਦਾ, ਪਰ ਇਹ ਮੈਂ ਜ਼ਰੂਰ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੈ। ਪਹਿਲਾਂ ਆਪਣੇ ਆਪ ਨੂੰ ਸੋਧ ਲਈਏ, ਪਵਿੱਤਰ ਕਰ ਲਈਏ, ਕਿਉਂਕਿ ਅੰਦਰ ਮੈਲ ਹੈ ਤੇ ਮੁਖ ਤੋਂ ਅਸੀਂ ਜੋ ਮਰਜ਼ੀ ਕਹੀ ਜਾਈਏ, ਅੰਦਰ ਨੇ ਬਦਲਣਾ ਹੈ। ਭੇਖ ਦੀ ਗੱਲ ਨਹੀਂ, ਇੱਥੇ ਸਤਿਗੁਰਾਂ ਨੇ ਜੀਵਨ ਜਾਂਚ ਦੀ ਗੱਲ ਕੀਤੀ ਹੈ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਤਨ ਦੇ ਉੱਤੇ ਫਟੇ ਪੁਰਾਣੇ ਕੱਪੜੇ ਵੀ ਹੋਣ, ਅੰਦਰ ਕੀਮਤੀ ਰੇਸ਼ਮ ਵਰਗੇ ਗੁਣ ਹੋਣ, ਇਹੋ ਜਿਹੇ ਬੰਦੇ ਸ਼ੋਭਦੇ ਨੇ ਸਮਾਜ ਦੇ ਵਿੱਚ। ਸੋ ਸਭਨਾਂ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਆਪਣਾ ਬੋਲ ਪਾਣੀ ਸੁਧਾਰ ਲਈਏ। ਕੋਈ ਵੀ ਗੱਲ ਕਹਿਣੀ ਆ ਜਾਂ ਆਪਣੀ ਰੱਖਣੀ ਆ, ਬੜੇ ਉਹਦੇ ਵਿੱਚ ਨਿਮਰਤਾ ਵਾਲੇ ਗੁਣ ਜਿਹੜੇ ਹੋਣੇ ਚਾਹੀਦੇ ਨੇ। ਬਾਕੀ ਮੈਂ ਆਪਣੀ ਪੰਜੀਰੀ ਨੂੰ ਬੇਨਤੀ ਕਰਾਂਗਾ ਕਿ ਨਹੀਂ ਭਲਿਓ, ਸਿੱਖੀ ਦਾ ਮਾਰਗ ਬਹੁਤ ਸੌਖਾ ਹੈ।
ਇੱਥੇ ਚੱਲਣ ਦੇ ਲਈ ਗੁਰੂ ਦੀ ਮੱਤ ਜਿਹੜੀ ਉਹ 35 ਮਹਾਂਪੁਰਖਾਂ ਦੀ ਗੁਰਬਾਣੀ ਨੂੰ ਆਪ ਪੜ੍ਹੋ, ਪਤਾ ਚੱਲ ਜਾਏਗਾ ਕਿ ਸਿਧਾਂਤ ਕੀ ਨੇ। ਸਾਨੂੰ ਕਿਸੇ ਕੋਲੋਂ ਪੁੱਛਣ ਦੀ ਨਹੀਂ ਲੋੜ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਹੋਰ ਕੋਈ ਟਿਕਾਣਾ ਨਹੀਂ ਹੈ। ਇਸ ਬਾਣੀ ਤੋਂ ਪੁੱਛ ਕੇ ਦੇਖਿਓ, ਸੁਚੱਜਾ ਜੀਵਨ ਦੀ ਜਾਂਚ ਮਿਲੇਗੀ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਕਿਸੇ ਨੂੰ ਉਲਾਂਭੇ ਦੇਣ ਦੀ ਬਜਾਏ ਸਮਝਾ ਜ਼ਰੂਰ ਦਿਆ ਕਰਿਓ, ਇਹ ਮੇਰੀ ਬੇਨਤੀ ਹੈ, ਇਹੀ ਇੱਕ ਵੱਡਾ ਗੁਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।